ਬਾਈ।
ਸਤਿ ਸ੍ਰੀ ਅਕਾਲ ਜੀ ਭਗਵਾਨ ਜੀ, ਸਤਿ ਸ੍ਰੀ ਅਕਾਲ।
ਠੀਕ ਹੈ।
ਹੋਰ ਸੁਣਾਓ ਫਿਰ?
ਵਧੀਆ ਜੀ।
ਕਿਵੇਂ ਵਧੀਆ?
ਵਧੀਆ, ਵਧੀਆ। ਬਸ ਆਪਾਂ ਹੁਣ ਗੱਲਾਂ ਬਾਤਾਂ ਹੀ ਮਾਰਨੀਆਂ ਨੇ।
ਗੱਲਾਂ ਬਾਤਾਂ ਚੰਗੀਆਂ।
ਹਾਂ, ਬਸ ਚੰਗੀਆਂ ਗੱਲਾਂ ਬਾਤਾਂ ਮਾਰਨੀਆਂ ਨੇ।
ਹਾਂ।
ਬਿਲਕੁਲ।
ਜਿਵੇਂ ਹੁਣ ਬਜ਼ੁਰਗਾਂ ਨਾਲ ਬੈਠ ਰਹੇ, ਹਾਂ, ਬਾਬੇ ਦਾਦੇ ਨਾਲ।
ਹਾਂ ਜੀ।
ਬਹਿ ਜਾਂਦੇ ਇੱਥੇ, ਗੱਲਾਂ ਬਾਤਾਂ ਮਾਰਦੇ। ਇਹ ਲਾਣੇਦਾਰ ਤਾਂ ਤਕੜਾ ਹੁੰਦਾ ਸੀ ਜ਼ਿਆਦੇ, ਇੱਧਰ ਕਰਮ ਚੰਦ।
ਅੱਛਾ, ਹਾਂਜੀ।
ਹਾਂ, ਪਰ ਇਹ ਹੋਰ ਹਿਸਾਬ ਵਧੀਆ ਸੀ ਨਾ।
ਕਿਹੋ ਜਿਹਾ ਸੁਭਾਅ ਸੀਗਾ ਜੀ?
ਬਹੁਤ ਵਧੀਆ।
ਠੀਕ ਹੈ ਜੀ।
ਪਹਿਲਾਂ ਜ਼ਿਆਦਾਤਰ ਸਾਧੂ ਸੁਭਾਅ ਵਧੀਆ ਹੁੰਦੇ ਸੀ, ਹੈ ਨੀ ਬਾਬਾ ਜੀ?
ਭਗਵਾਨ ਜੀ, ਪਹਿਲਾਂ ਧਾਰਮਿਕ ਬੰਦੇ।
ਧਾਰਮਿਕ ਬੰਦੇ ਸੀ।
ਸੁਣਨਾ, ਦੇਖਣਾ, ਧਾਰਮਿਕ ਸੀ।
ਹਾਂ ਜੀ। ਧਾਰਮਿਕ ਸੀ ਪਹਿਲਾਂ।
ਤਾਂ ਸੁਭਾਅ ਵਧੀਆ ਸੀ। ਬੰਦੇ ਤਾਂ ਹੁਣ ਵੀ ਰੱਬ ਨੇ ਭੇਜੇ ਨੇ ਇਹ। ਇਹ ਕਿਹੜਾ ਹੋਰ ਕਿਸੇ ਬਾਹਰੋਂ ਆਏ ਨੇ?
ਬਿਲਕੁਲ ਜੀ, ਬਿਲਕੁਲ।
ਹਾਂ।
ਬੰਦੇ।
ਪਰ ਐਂ ਵੀ ਸੰਗਤਾਂ ਨੇ ਵਿਗੜ ਗਿਆ ਕੰਮ। ਸੰਗਤਾਂ ਦਾ ਫਰਕ ਪੈ ਗਿਆ।
ਕੁਛ ਹੁਣ ਪੈਸੇ ਦਾ ਮੋਹ ਹੋ ਗਿਆ।
ਨਾ, ਪੈਸੇ ਪੂਸੇ ਦਾ ਮੋਹ ਨਹੀਂ ਹੈਗਾ। ਉਹ ਦੌੜ ਆ।
ਦੌੜ ਹੈ।
ਦੌੜ ਆ, ਡਰ ਤਾਂ ਦਿੰਦਾ ਕੋਈ ਨਹੀਂ। ਜੇ ਕਿਸੇ ਨੂੰ ਦਿੱਤੀ ਲੈ ਹੱਥ ਲਈ।
ਬਿਲਕੁਲ ਜੀ।
ਹਰੇਕ ਬੰਦਾ ਭੱਜਦਾ ਜ਼ਰੂਰ ਆ, ਪਰ ਖਾਲੀ ਹੱਥ ਆ।
ਹਾਂ।
ਪਹਿਲਾਂ ਵੀ ਦੌੜ ਹੈਗੀ ਤੀ ਜੀ?
ਇੰਨੀ ਨਹੀਂ, ਤਮਾ ਨਹੀਂ ਸੀ ਨਾ।
ਠੀਕ ਹੈ, ਹੌਲੀ ਚੱਲਦੇ ਤੇ ਲੋਕ।
ਨਾ ਜੀ, ਜੇ ਡੁੱਡੀ ਦੀ ਲਾਣੀ ਵੀ ਲੈ ਜੇ, ਤਾਂ ਵੀ ਮਹਿਸੂਸ ਨਹੀਂ ਸੀ। ਹੁਣ ਜੇ ਲਵੇ ਵੀ ਨੇ, ਤਾਂ ਵੀ ਔਖਾ।
ਹਾਂ ਜੀ।
ਇਹ ਵੀ ਗੱਲ ਹੈ ਜੀ।
ਸੋਚਣ ਦਾ ਫਰਕ ਹੈ ਨਾ।
ਸੋਚਣ ਦਾ ਫਰਕ ਹੈ।
ਹਾਂ, ਚੰਗੀ ਸੰਗਤ ਹੁੰਦੀ, ਚੰਗੀ ਗੱਲ ਕਰਦੇ, ਹੈਂ, ਇਹ ਜਿਹੇ ਭਗਵਾਨ ਜੀ ਬੈਠੇ ਹੁੰਦੇ, ਵਧੀਆ ਗੱਲਾਂ ਚੱਲਦੀਆਂ ਹੁੰਦੀਆਂ।
ਸਹੀ ਗੱਲ ਹੈ।
ਹੁਣ ਤਾਂ ਨਿੰਦਿਆ ਹੀ ਕਰ ਰਹੇ ਹੁਣ ਤਾਂ ਕਿਸੇ।
ਨਿੰਦਿਆ ਹੋ ਗਈ ਜ਼ਿਆਦੇ, ਹੁਣ ਧਾਰਮਿਕ ਗੱਲਾਂ ਤਾਂ ਹੈ ਨਹੀਂ।
ਦੇਖੋ, ਇੱਕ ਗੱਲ ਹੋਰ ਆ ਜੀ, ਕਦੇ ਗੁਰਸ਼ੇਰ ਨੂੰ ਆ ਨਹੀਂ ਫਰਕ ਕੋਈ।
ਨਾ, ਨਾ, ਕੋਈ ਚੱਕਰ ਨਹੀਂ ਬਾਬਾ ਜੀ।
ਹਾਂ। ਕਹਿੰਦੇ ਨਾਰਦ ਮੁਨੀ ਵਿਸ਼ਨੂੰ ਮਹਾਰਾਜ ਦੀ ਕਚਹਿਰੀ ਚ ਵਗ ਗਿਆ।
ਹਾਂ ਜੀ।
ਹਾਂਜੀ।
ਕਹਿੰਦੇ ਉਹ ਰੋਜ਼ ਸਤਸੰਗ ਸੁਣਿਆ ਕਰੇ। ਇੱਕ ਦਿਨ ਕਹਿੰਦੇ ਇੱਥੋਂ ਮਿੱਟੀ ਪੱਟ ਕੇ ਨਾ ਉਹ ਪਰਾਂ ਸਿੱਟ ਰਹੇ ਸੀ।
ਠੀਕ ਹੈ ਜੀ।
ਉਹ ਕਹਿੰਦਾ, "ਤੂੰ ਕਿੱਥੇ ਜਾਣਾ?" ਕਹਿੰਦਾ, "ਮੈਂ ਵਿਸ਼ਨੂੰ ਦੇ ਸਤਸੰਗ 'ਚ ਜਾਣਾ।" ਕਹਿੰਦਾ, "ਯਾਰ, ਜਿੱਥੇ ਤੂੰ ਬਹਿਣਾ ਉੱਥੇ ਮਿੱਟੀ ਪੱਟ ਕੇ ਪਰਾਂ ਸਿੱਟ।" ਕਹਿੰਦਾ, "ਕਾਹਤੋਂ?" ਕਹਿੰਦਾ, "ਇਹ ਨਹੀਂ ਮੈਨੂੰ ਪਤਾ।" ਜੋ ਵਿਸ਼ਨੂੰ ਕਹਿੰਦੇ ਨਾਰਦ ਮੁਨੀ ਮੁੜ ਕੇ ਗਿਆ। ਕਹਿੰਦਾ, "ਇਹ ਕੀ ਕਰਨਾ ਬਈ?" ਕਹਿੰਦਾ, "ਜੀ, ਉਹ ਨਾਰਦ ਆਉਂਦਾ, ਉਹਦਾ ਕੋਈ ਗੁਰੂ ਨਹੀਂ ਧਾਰਿਆ।"
ਠੀਕ ਹੈ।
ਉਹ ਕਹਿੰਦਾ ਵੀ ਮਹਾਰਾਜ ਨੂੰ ਪੁੱਛਿਆ, ਵਿਸ਼ਨੂੰ ਮਹਾਰਾਜ ਨੂੰ।
ਹਾਂਜੀ।
ਕਹਿੰਦਾ, "ਕੋਈ ਹੀਲਾ ਜੀ?" ਉਹਨਾਂ ਨਾਲ ਕਹਿੰਦਾ, "ਜਿਹੜਾ ਤੈਨੂੰ ਤੜਕੇ ਨੂੰ ਮਿਲ ਜੂ, ਉਹੀ ਗੁਰੂ।"
ਅੱਛਾ ਜੀ।
ਵਿਕਣ ਸਾਰੇ ਪਿੰਡ ਚੋਂ।
ਠੀਕ ਹੈ ਜੀ।
ਠੀਕ ਹੈ ਜੀ।
ਚਲੋ, ਕਹਿੰਦੇ ਜਦੋਂ ਨਾਰਦ ਮੁਨੀ ਬਾਹਰ ਨਿਕਲਿਆ, ਗਾਹਾਂ ਫਾਂਦੀ ਜਾਲ ਚੱਕੀ ਜਾ ਰਹੀ।
ਹਾਂ ਜੀ।
ਮੈਂ ਦੇਖਿਆ ਵੀ ਗੁਰੂ ਮਿਲ ਗਿਆ, ਪਰ ਫਾਂਦੀ ਮਿਲ ਗਿਆ, ਮਾੜੀ ਹੈ।
ਨਾਰਦ ਮੁਨੀ ਫੇਰ ਕੋਲ ਆਇਆ। ਨਾਰਦ ਮੁਨੀ ਕਹਿੰਦਾ, ਮਹਾਰਾਜ ਜੀ, ਗੁਰੂ ਮਿਲ ਗਿਆ, ਪਰ ਮਿਲਿਆ ਫਾਂਦੀ ਆ। ਕਹਿੰਦਾ, ਓਏ ਨਾਰਦ ਮੁਨੀ ਆਪਣੇ ਗੁਰੂ ਤੇ ਸ਼ੰਕਿਆ?
ਹਾਂ।
ਜਾ ਨਰਕ ਗਾਮੀ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ।
ਜੇ ਆਪਦੇ ਗੁਰੂ ਨੂੰ ਮਾੜਾ ਬੋਲ ਪਿਆ।
ਹਾਂ, ਸ਼ੰਕਾ ਕਰ ਲਈ ਨਾ।
ਸ਼ੰਕਾ ਕਰ ਲਈ।
ਹਾਂ, ਸ਼ੰਕਾ ਕਰ ਲਈ। ਕਹਿੰਦਾ, ਫਿਰ ਹੁਣ ਹੀਲਾ ਮੇਰਾ। ਕਹਿੰਦਾ, ਤੇਰੇ ਗੁਰੂ ਤੇ ਪੁੱਛੀਂ।
ਅੱਛਾ।
ਮੇਰੇ ਕੋਲ ਕੋਈ ਹੀਲਾ ਨਹੀਂ।
ਮੇਰੇ ਕੋਲ ਕੋਈ ਹੀਲਾ ਨਹੀਂ।
ਕਹਿੰਦਾ ਜਦੋਂ ਆਇਆ, ਉਹੀ ਤੜਕੇ ਨੂੰ ਫੇਰ ਫਾਂਦੀ ਮਿਲ ਗਿਆ।
ਤੜਕੇ ਨੂੰ ਫੇਰ ਉਹੀ।
ਹਾਂ।
ਹਾਂ ਜੀ।
ਇਹ ਕੌਤਕ ਹੁੰਦੇ ਨੇ ਨਾ ਉਹਦੇ।
ਬਿਲਕੁਲ ਜੀ, ਬਿਲਕੁਲ।
ਹਾਂ ਜੀ, ਹਾਂ।
ਹਾਂ, ਉਹਦੇ ਕੌਤਕ ਹੁੰਦੇ ਨੇ। ਕਹਿੰਦਾ ਦੇਖਿਆ ਜਦੋਂ, ਕਹਿੰਦਾ, ਦੇਖੋ ਮਹਾਰਾਜ ਜੀ, ਮੈਂ ਕਰ ਲਈ ਸ਼ੰਕਾ।
ਹਾਂਜੀ।
ਮੈਨੂੰ ਮਹਾਰਾਜ ਨੇ ਕਿਹਾ ਜੀ ਵੀ ਐਂ ਕਰਕੇ ਜਿਹੜਾ ਮਿਲ ਜੇ।
ਹਾਂ ਜੀ।
ਉਹੀ ਗੁਰੂ।
ਵੀ ਮੇਰੀ ਜੁਗਤੀ ਦੱਸੋ ਨਰਕ ਤੋਂ ਬਚਣ ਦੀ। ਕਹਿੰਦਾ, ਤੈਂ ਕੁਛ ਨਹੀਂ ਕਰਨਾ, ਨਕਸ਼ਾ ਬਣਵਾ ਲਈਂ ਨਰਕ ਦਾ।
ਨਰਕ ਦਾ, ਹਾਂ ਜੀ।
ਕੱਪੜੇ ਕੱਢ ਕੇ ਸਾਰੇ ਲੇਟ ਮਾਰ ਦੇ, ਜਾ ਨਰਕ ਨਹੀਂ ਜਾਵੇਂਗਾ।
ਅੱਛਾ ਜੀ।
ਹਾਂ। ਬਾਹਰ ਜੋ ਕਹਿੰਦੇ ਵਿਸ਼ਨੂੰ ਮਾਰ, ਜੋ ਲੇਟ ਮਾਰਨ ਲੱਗਿਆ, ਉਹਨੇ ਨਕਸ਼ਾ ਬਣਵਾ ਲਿਆ।
ਹਾਂਜੀ।
ਉਹ ਕਹਿਣ ਲੱਗਿਆ, ਲੇਟ ਮਾਰਨ ਲੱਗਿਆ, ਮੈਂ ਕੀ ਕਰਨਾ? ਕਹਿੰਦਾ, ਮੇਰੇ ਗੁਰੂ ਦੇ ਬਚਨ ਨੇ। ਹਾਂ ਭਗਵਾਨ ਜੀ, ਉਦੋਂ ਗੱਲਾਂ ਚੰਗੀਆਂ ਤੀਆਂ।
ਉਦੋਂ ਗੱਲਾਂ ਚੰਗੀਆਂ ਤੀ।
ਹੈ ਕਿ ਨਹੀਂ?
ਸੰਗਤਾਂ ਚੰਗੀਆਂ ਤੀ।
ਸੰਗਤਾਂ ਦੇ ਗੱਲਾਂ, ਸੰਗਤ ਉਸ ਨੂੰ ਕਿਹਾ ਜਾਂਦਾ ਜਿਹੜੀ ਚੰਗੀ ਹੋ।
ਠੀਕ, ਹਾਂ ਜੀ।
ਹੈ ਕਿ ਨਹੀਂ?
ਹੈ।
ਜੇ ਆਪਾਂ ਕੋਈ ਕਿਸੇ ਬਜ਼ੁਰਗ ਦੀ ਗੱਲ ਕਰ ਰਹੇ ਹਾਂ, ਜਾਂ ਕਿਸੇ ਗ੍ਰੰਥ ਦੀ ਕਰ ਰਹੇ ਹਾਂ, ਕਿਸੇ ਵਿਦਵਾਨ ਦੀ ਕਰ ਰਹੇ ਹਾਂ, ਉਹ ਚੰਗੀ ਆ।
ਚੰਗੀ ਗੱਲਾਂ, ਸੰਗਤ ਹੋ ਗਈ ਚੰਗੀ।
ਚੰਗੀ ਗੱਲ।
ਹਾਂ, ਉਹ ਸੰਗਤ ਆ।
ਬਸ ਮਾੜੀਆਂ ਨਿੰਦਾ।
ਮਾੜੀਆਂ ਨਿੰਦਾ।
ਮਾੜੀ ਨਿੰਦਾ।
ਕਿਉਂ? ਜਦੋਂ ਨਿੰਦਾ ਕਰਾਂਗੇ, ਕਿਸੇ ਖਿਲਾਫ ਕਹਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ।
ਉਹ ਮੌਕਾ ਹੀ ਨਹੀਂ ਚੰਗਾ। ਜਿਹੜੇ ਲੋਕ ਰੱਬ ਨੂੰ ਹੀ ਮਾੜਾ ਕਹਿੰਦੇ।
ਰੱਬ ਨੂੰ ਮਾੜਾ ਗਾ, ਬਾਬਾ ਨਾਨਕ ਦੇ ਵੱਟੇ ਮਾਰਤੇ ਤੇ ਲੋਕਾਂ ਨੇ ਤਾਂ।
ਹਾਂ।
ਆਪਾਂ ਕੀ ਚੀਜ਼ ਆ ਉਹਨਾਂ ਸਾਹਮਣੇ?
ਕੋਈ ਚੀਜ਼।
ਆਪਾਂ ਕੋਈ ਚੀਜ਼ ਨਹੀਂ।
ਜਿਹੜਾ ਜਿੰਨਾ ਬੰਦਾ ਬਾਜੇ ਭਗਵਾਨ ਜੀ, ਓਨਾ ਚੰਗਾ।
ਠੀਕ ਹੈ ਜੀ।
ਬਸ, ਜਿਹੜਾ ਦੇਖੋ, ਮਾੜਾ ਕਹੀ ਜੋ, ਆਪ ਨਾ ਮਾੜਾ ਹੋ। ਚੰਗਾ ਰਹੋ ਬਸ। ਹੁਣ ਆਪਾਂ ਬਜ਼ੁਰਗਾਂ ਦੇ, ਬਾਬੇ ਦੇ, ਦਾਦੇ ਦੀਆਂ ਗੱਲਾਂ ਕਰਦੇ ਹਾਂ।
ਹਾਂਜੀ।
ਉਹਨਾਂ ਤੇ ਗੁਣ ਤੇ।
ਗੁਣ ਸੀ, ਹਾਂ, ਇਹ ਤਾਂ ਗੱਲਾਂ ਕਰਦੇ ਆ।
ਹੈ, ਤਾਂ ਗੱਲਾਂ ਕਰਦੇ ਹਾਂ।
ਕਰਦੇ ਆ।
ਆਪਣੀ ਪੀੜ੍ਹੀ ਦੀਆਂ ਗੱਲਾਂ ਕਰ ਲਈਆਂ ਆਪਾਂ ਨੇ।
ਹਾਂ।
ਆਪਾਂ ਖਬਰ ਨਹੀਂ ਕਿਵੇਂ ਮਿਲਿਆ ਹੁਣ।
ਕਿਵੇਂ?
ਜੇ ਆਪਾਂ ਸਤਿਗੁਰੂ ਨੂੰ ਯਾਦ ਰੱਖਾਂਗੇ, ਆਪਾਂ ਨੂੰ ਮਾੜੀ ਗੱਲ ਮਾੜੀ ਲੱਗੂਗੀ।
ਹਾਂ ਜੀ।
ਜੇ ਜੀ ਇਹ ਨਹੀਂ ਯਾਰ, ਉਹ ਇਹ ਭਕਾਈ ਹੈ, ਤਾਂ ਹੋਰੇ ਮਾਰੀ ਜਾਂਦਾ ਗੱਲਾਂ।
ਬਿਲਕੁਲ।
ਕਿਹਨੇ ਰੱਬ ਦੇਖਿਆ, ਕਿੱਥੇ ਰੱਬ ਆ?
ਹਾਂ, ਕਈਆਂ ਦਾ ਇਹ ਹੁੰਦਾ, ਆਪਾਂ ਨੇ ਕਿਹੜਾ ਰੱਬ ਦੇਖਿਆ ਹੈਗਾ।
ਹਾਂ।
ਕਈਆਂ ਐਂ ਕਹਿੰਦੇ ਨੇ।
ਨਾਲੇ ਪਤਾ ਵੀ ਰੱਬ ਤੋਂ ਬਗੈਰ ਇਹ ਚੱਲਦਾ ਹੀ ਨਹੀਂ।
ਸਹੀ ਗੱਲ ਹੈ ਜੀ, ਇਹ ਤਾਂ ਹੈ।
ਰੱਬ ਤੋਂ ਬਗੈਰ ਨਹੀਂ ਚੱਲਦਾ, ਇਹ ਅੰਦਰ ਬੈਠਿਆ ਤਾਂ ਚੱਲਦਾ ਹੈ।
ਤਾਂ ਚੱਲਦਾ। ਹਾਂ। ਕੁਛ ਤਾਂ ਕੁਛ ਹੈਗਾ, ਕੱਲੀ ਕੱਲੀ ਚੀਜ਼ ਬਣਾਈ, ਸਾਰੀ ਚੀਜ਼ ਸਹੀ ਹੈਗੀ, ਹੱਥ ਕਿਵੇਂ?
ਜੀ, ਹੱਥ ਤਾਂ ਬਾਹਰ ਨੇ, ਤੁਸੀਂ ਇੱਥੋਂ ਨਾੜਾਂ ਦੇਖੋਗੇ ਨਾ, ਹਜ਼ਾਰਾਂ ਨਾੜ ਲੱਗੀ ਵੀ ਹੈ ਨਾ, ਨਾੜ ਦੇ ਨਾਲ ਲੱਭੂ।
ਦੇਖੋਗੇ। ਹਾਂ ਜੀ।
ਇਹ ਤਾਂ ਉਹਦੀ ਦੇਣ ਦੇ ਨਹੀਂ ਸਕਦਾ ਬੰਦਾ।
ਉਸੇ ਦੀ ਨਾ।
ਮਸ਼ੀਨਰੀ ਬਣਾਤੀ ਰੱਬ ਨੇ।
ਹਾਂ, ਜਿਹੜੀ ਉਹ ਬਣਾ ਲਈ, ਉਹ ਤਾਂ ਬਣ ਹੀ ਨਹੀਂ ਸਕਦੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਪਰ ਐਂ ਵੀ ਆਪਾਂ ਯਾਦ ਰੱਖੋ।
ਗਰੀਬੀ ਹੋ ਗਈ ਤਾਂ ਵੀ, ਅਮੀਰੀ ਆ ਗਈ ਤਾਂ ਵੀ।
ਤਾਂ ਵੀ, ਹਾਂ।
ਜੱਜ ਲੱਗ ਗਏ ਤਾਂ ਵੀ, ਭਿਖਾਰੀ ਆਂ ਫਿਰ ਵੀ।
ਤਾਂ ਵੀ, ਹਾਂ ਜੀ, ਕਿੱਤਾ ਕਿੱਤਾ ਹੀ ਹੈ ਬਸ।
ਕਿੱਤਾ ਕਿੱਤਾ ਹੀ ਹੈ।
ਕਿੱਤਾ ਕਿੱਤਾ ਹੀ ਹੈ। ਇੱਕ ਕਿੱਤੇ ਨੂੰ ਅੱਜ ਕੱਲ੍ਹ ਨਾ ਬਾਬਾ ਜੀ, ਛੋਟਾ ਵੱਡਾ ਹੋ ਗਿਆ, ਅਗਲਾ ਕਹਿੰਦਾ ਵੀ ਇਹ ਛੋਟਾ ਕੰਮ ਕਰਦਾ ਹੈ।
ਛੋਟਾ ਵੱਡਾ ਹੋ ਗਿਆ।
ਉਹ ਐਂ ਹੋ ਗਿਆ ਜੀ, ਉਹ ਪੈਸੇ ਨੂੰ ਸਲਾਮ ਹੋ ਗਈ।
ਹਾਂ ਜੀ।
ਉਹ ਕਿੱਤੇ ਨੂੰ ਸਲਾਮ ਨਹੀਂ ਹੈਗੀ।
ਸਹੀ ਗੱਲ।
ਉਹ ਤਾਂ ਪੈਸੇ ਨੂੰ ਸਲਾਮ ਹੋ ਗਈ।
ਹਾਂ।
ਸਹੀ ਗੱਲ ਦਾ।
ਜੇ ਵੱਡੇ ਕਿੱਤੇ ਆ ਗਿਆ, ਆਹ ਬਹੁਤ ਨੌਕਰੀ 1.5 ਲੱਖ ਆ ਓਏ।
ਬਾਬਾ ਜੀ,
ਹੈ ਕਿ ਨਾ? ਜੇ ਦਿਹਾੜੀ ਤੇ ਜਾਂਦਾ, ਉਹ ਟੱਕਰਾਂ ਮਾਰਦੇ ਨੇ ਸਾਰਾ ਦਿਨ ਦਿਹਾੜੀ ਤੇ।
ਟੱਕਰਾਂ ਮਾਰਦੇ ਨੇ, ਇਹ ਵੀ ਗੱਲ
ਸਹੀ ਗੱਲ ਹੈ ਜੀ।
ਹੁਣ ਤੂੰ ਮਿਹਨਤ ਕਰਨਾ, ਗੋਭੀ ਤੋੜ ਕੇ ਦਿੰਦਾ, ਮਿਹਨਤ ਹੈ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਕੋਈ ਮਾੜਾ ਕਰੇ, ਉਹ ਚੰਗਾ ਕਰੇ।
ਹਾਂ।
ਆਪਣੀ ਸੋਚ ਨਾਲ ਹੋਊਗਾ ਸਾਰਾ।
ਆਪਣੀ ਸੋਚ ਨਾਲ ਹੀ ਹੋਊ।
ਹਾਂ। ਐਂ ਆ ਵੀ ਚਲੋ, ਇਹ ਵੀ ਜੇ ਚੰਗੀ ਗੱਲ ਕਰ ਲੈ, ਬਸ ਚੰਗੀ ਸੰਗਤ ਕਰ, ਇਹ ਵੀ ਕਿਰਪਾ ਉਹਦੀ।
ਇਹ ਵੀ ਕਿਰਪਾ ਮਾਲਕ ਦੀ।
ਕਿਰਪਾ ਤੋਂ ਬਗੈਰ ਹੁੰਦੀ ਨਹੀਂ।
ਬੁੱਧੀ ਸਿੱਧੀ ਕਰ ਰੱਖੀ ਹੈਗੀ।
ਹਾਂ।
ਇਹ ਸਭ ਤੋਂ ਵੱਡੀ ਕਿਰਪਾ ਜੀ।
ਵੱਡੀ ਆ, ਵੱਡੀ। ਠੀਕ ਆ। ਦੇਖੋ, ਕੋਈ ਵੀ ਚੰਗਾ ਸੰਗ ਹੋ ਜੂਗਾ, ਤੁਹਾਨੂੰ ਪਾਰ ਲਾਊਗਾ ਕਿਸੇ ਗੱਲ, ਹਾਂ, ਕਿਸੇ ਔਕੜ 'ਚ ਖੜ ਜੂਗਾ ਆ ਕੇ।
ਹਾਂ, ਚੰਗਾ ਸਾਥੀ।
ਹਾਂ, ਚੰਗਾ, ਜੇ ਚੰਗੀ ਗੱਲ ਸੁਣੀ ਆਪਣੀ।
ਹਾਂ।
ਆਪਾਂ ਕੋਈ ਮਾੜੇ ਕੰਮ ਕੰਨੀ ਚੱਲ ਪਏ, ਆਪਾਂ ਨੂੰ ਉਹ ਗੱਲ ਯਾਦ ਆ ਗਈ ਵੀ ਫਲਾਣੇ ਦਾ ਉਹ ਗੱਲ ਕਰਦਾ ਸੀ, ਵੀ ਪੰਡਤ ਜੀ ਹੈ ਤਾਂ ਜਵਾਕ ਜਿਹੇ ਤੇ, ਵੀ ਐਂ ਕਹਿੰਦੇ ਤੇ, ਕਿ ਨਹੀਂ?
ਬਿਲਕੁਲ ਜੀ। ਸਹੀ ਗੱਲ ਹੈ ਜੀ।
ਹਾਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕਿਉਂ? ਜਿਹੜੀ ਸਤਿਗੁਰ ਦੀ ਕਿਰਪਾ, ਇਹ ਉਮਰ ਦਾ ਮੁਹਤਾਜ ਕੋਈ ਨਹੀਂ। ਉਮਰ ਦਾ ਹਿਸਾਬ ਨਹੀਂ ਹੈਗਾ।
ਉਮਰ ਦਾ ਹਿਸਾਬ ਨਹੀਂ ਹੈਗਾ।
ਨਾ, ਬਿਲਕੁਲ ਨਹੀਂ। ਕ੍ਰਿਸ਼ਨ ਮਹਾਰਾਜ ਦੇ ਹਰਕ੍ਰਿਸ਼ਨ ਜੀ ਹੋਏ ਨੇ, 5 ਸਾਲ ਦੀ ਤੇ।
ਹਾਂ, 5 ਸਾਲ ਦੇ ਸੀ।
ਹਾਂ, ਜੋ ਗੱਦੀ ਸੰਭਾਲੀ ਆ।
ਬਿਲਕੁਲ ਜੀ, ਬਿਲਕੁਲ।
ਜਦੋਂ ਉਹ ਕਿਹੜੀ ਰਾਣੀ ਉਹਦੇ, ਐਡਾ ਕੁ ਗੁਰੂ ਨਹੀਂ ਹੋ ਸਕਦਾ। ਕਹਿੰਦੇ ਗੋਲੀ ਵਾਲੇ ਕੱਪੜੇ ਪਾ ਕੇ ਬਹਿ ਗਈ ਰਾਣੀ। ਮਹਾਰਾਜ ਜੀ ਸਿੱਟੀ ਲਾਇਆ ਕਰਨ, ਆਹ ਵੀ ਗੋਲੀ, ਆਹ ਵੀ ਗੋਲੀ। ਜਦੋਂ ਉਹਦੀ ਵਾਰੀ ਆ ਗਈ, ਕਹਿੰਦਾ, ਆਹ ਰਾਣੀ। ਰਾਣੀ ਜੀ ਉਹ। ਕਹਿੰਦਾ, ਤੈਨੂੰ ਗੋਲੀ ਬਣਨ ਦਾ ਸ਼ੌਂਕ ਆ ਤੈਨੂੰ? ਬੋਲ।
ਵੀ ਉਹ ਉਮਰ ਨਾਲ ਕੋਈ ਸੰਬੰਧ ਨਹੀਂ, ਸਮਝਦਾਰੀ।
ਉਮਰ ਨਾਲ ਕੋਈ ਸੰਬੰਧ ਨਹੀਂ।
ਸਮਝਦਾਰੀ ਦਾ, ਹਾਂ ਜੀ।
ਇਹ ਤਾਂ ਆਪਣੀ ਸੋਚ ਦੀ ਗੱਲ ਆ, ਸਮਝ।
ਸਮਝ ਦੀ ਗੱਲ ਆ, ਬਿਲਕੁਲ ਸਹੀ।
ਉਮਰ ਦਾ ਭਾਵੇਂ 1000 ਸਾਲ ਲਾ ਜਾਓ, ਔਗਣ ਖਬਰ ਨਹੀਂ ਕਿੱਥੇ
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਬਿਲਕੁਲ।
ਤੂੰ ਬਚਪਨ ਹੈ ਤੇਰਾ।
ਹਾਂਜੀ।
ਪਰ ਵਧੀਆ ਨਿਉ ਟਿਕ ਗਈ, ਆਨੰਦ ਆ।
ਨਾ, ਨਿਉ ਤੇ ਹੀ ਹੁੰਦਾ ਨਾ ਬਈ।
ਨਿਉ ਤੇ ਮਕਾਨ ਆ।
ਨਿਉ ਤੇ ਮਕਾਨ ਸਾਰਾ ਖੜ੍ਹਾ ਨਿਉ ਤੇ ਹੈਗਾ।
ਨਿਉ ਤੇ ਖੜ੍ਹਾ।
ਜੇ ਉਹ ਚੰਗੀ ਟਿਕ ਗਈ।
ਬਸ ਇਹ ਸੋਚ ਆ ਜਿਹੜੀ, ਇਹ ਨਿਉ ਆ।
ਨਿਉ ਆ, ਠੀਕ।
ਬਸ ਚੰਗੀ ਸੋਚ ਹੋ ਗਈ, ਬੰਦਾ ਚੰਗਾ।
ਬੰਦਾ ਚੰਗਾ।
ਮਾੜੀ ਸੋਚ ਹੋ ਗਈ, ਬੰਦਾ ਮਾੜਾ।
ਬੰਦਾ ਮਾੜਾ। ਬਿਲਕੁਲ ਸਹੀ।
ਅੱਛਾ, ਇੰਨੀ ਕੁ ਆ, ਚੱਲ ਸਤਿਗੁਰ ਕਿਰਪਾ ਰੱਖੇ।
ਹਾਂਜੀ।
ਆਪਾਂ ਨੂੰ ਐਂ ਲਈ ਫੇਰ ਜੇ ਹੁੰਦਾ, ਦੇਖੋ, ਹੁਣ ਆਪਣੀ ਗੱਲ ਮਿਲਣ ਲੱਗ ਗਈ, ਤਾਂ ਨਾਲ ਬੰਦਾ ਖੜ ਜਾਂਦਾ।
ਹਾਂ ਜੀ।
ਬਿਲਕੁਲ ਜੀ।
ਵੀ ਚੱਲ ਕਰੀਏ ਦੇਵਤਾ ਜੀ ਨਾਲ।
ਉਹ ਤਾਂ ਹੈ ਹੀ ਬਾਬਾ।
ਮੈਂ ਕਹਿੰਦਾ ਵੀ ਦੋ ਗੱਲਾਂ ਕਰਾਂਗੇ। ਹੁਣ ਜੇ ਆਪਣੇ ਵਿਚਾਰ ਮਿਲਦੇ ਤੇ ਮੈਂ ਮੁੜ ਕੇ ਆ ਗਿਆ ਤਾਂਹੀਓ।
ਹਾਂ, ਨਹੀਂ, ਤੁਸੀਂ ਆਏ ਦੇਖੋ ਨੀ, ਨਹੀਂ, ਅੱਜ ਊਂ ਵੀ ਹਾਂ, ਸਭ ਦੇ ਆਪਦੇ ਆਪਦੇ ਬੈਸਟ ਨੇ, ਸਾਰੇ ਆਪਦੇ ਆਪਦੇ ਕਿੱਤਿਆਂ 'ਚ।
ਹਾਂਜੀ, ਹਾਂ।
ਵੀ ਨਹੀਂ, ਸਮਾਂ ਨਹੀਂ ਕੋਈ ਕੱਢਦਾ, ਬਸ ਜਿੱਥੇ ਮੋਹ ਪਿਆਰ ਵਾਲਾ ਉੱਥੇ ਚੀਜ਼ਾਂ ਹੋ ਜਾਂਦੀਆਂ ਨੇ।
ਹਾਂ ਨਾ ਜੀ, ਮੋਹ ਪਿਆਰ ਵੀ ਸੋਚ ਨਾਲ।
ਸੋਚ ਨਾਲ। ਜਦੋਂ ਸੋਚ ਮਿਲਦੀ ਆ, ਉੱਥੇ ਮੋਹ ਪਿਆਰ ਬਣਦਾ।
ਹਾਂ, ਫੇਰ ਮੋਹ ਪਿਆਰ ਬਣੂਗਾ, ਨਹੀਂ ਬਣਦਾ।
ਨਹੀਂ ਬਣਦਾ ਜੀ, ਹਾਂ। ਇਹੀ ਯਾਰੀ ਦੋਸਤੀ ਹੁੰਦੀ ਹੈ।
ਬਸ, ਇਹੀ ਯਾਰੀ ਦੋਸਤੀ ਆ।
ਹਾਂ, ਇਹੀ ਯਾਰੀ ਦੋਸਤੀ ਹਾਂ ਜੀ।
ਕੋਈ ਵੀ ਆ। ਉਹ ਐਂ ਵੀ ਉਹਦੀ ਅੱਡ ਚੀਜ਼ ਆ, ਇਹ ਚੀਜ਼ ਅੱਡ ਆ ਥੋੜ੍ਹੀ ਜਿਹੀ।
ਇਹ ਅੱਜ, ਹਾਂ, ਇਹ ਚੀਜ਼ ਅੱਡ ਹੈ।
ਇਹ ਡੂੰਘਾਈ ਚ ਹੁੰਦੀ ਆ, ਗਿੱਲ ਹੁੰਦੀ ਇਹ ਚ। ਹਾਂਜੀ। ਉਹ ਸੁੱਕੀ ਹੁੰਦੀ ਆ। ਉਹ ਜਦੋਂ ਹੀ ਮਰਜ਼ੀ ਟੁੱਟ ਜੇ।
ਹਾਂ, ਬਿਲਕੁਲ।
ਹੈ ਨਾ, ਉਹ ਲੰਬੀ ਨਹੀਂ ਚੱਲਦੀ ਹੁੰਦੀ।
ਬਿਲਕੁਲ ਸਹੀ।
ਵਾਹ ਜੀ ਵਾਹ, ਦੇਖ ਭਾਈ।
ਇੱਕ ਬਾਬਾ ਜੀ ਹੋਰ ਗੱਲ ਪੁੱਛਣੀ ਹੈ। ਹਾਂਜੀ। ਜਿਵੇਂ ਹੁਣ ਦੇਖੋ ਗੱਡੀਆਂ ਆ ਗਈਆਂ, ਮੋਟਰਸਾਈਕਲ ਆ ਗਏ, ਹੈ ਨੀ, ਸਾਰਾ ਫੋਨ ਆ ਗਏ।
ਹਾਂ।
ਪਹਿਲਾਂ ਜਿਵੇਂ ਦੱਸਦੇ ਹੁੰਦੇ ਨੇ ਮੇਰੇ ਤਾਏ ਹੋਰ ਵੀ ਲਾ ਲਾ ਨਾਨਕੇ 15-15 ਦਿਨ ਲਾ ਜਾਂਦੇ, ਮਹੀਨਾ ਮਹੀਨਾ।
ਹਾਂ, ਮਹੀਨਾ।
ਉਰੇ ਜਵਾਕ ਆਏ ਨੇ, ਨਾਲੇ ਤਾਂ ਚੀਜ਼ਾਂ ਇੰਨੀਆਂ ਹੁੰਦੀਆਂ ਵੀ ਨਹੀਂ, ਸੱਤ ਸੱਤ ਜਵਾਕ ਇਕੱਠੇ ਹੋ ਜਾਂਦੇ, ਮਹੀਨਾ ਮਹੀਨਾ ਲਾ ਲੈਂਦੇ, ਕੋਈ ਭੂਆ ਲਵੇ।
ਹਾਂ।
ਅੱਜ ਕੱਲ੍ਹ ਕਿਸੇ ਲਵੇ ਘੰਟੇ ਦਾ ਟਾਈਮ ਨਹੀਂ ਦੇਖੋ, ਨਾਲੇ ਸਾਰਾ ਕੁਝ ਹੈਗਾ ਗਾ।
ਸਾਰਾ ਕੁਝ ਤਾਂ ਹੈ ਨਾ ਜੀ, ਜਿਹਦੇ ਅੰਦਰ ਕਲਪਨਾ ਵਧ ਗਈ।
ਹਾਂ।
ਸ਼ਾਂਤੀ ਨਹੀਂ ਰਹੀ ਅੰਦਰ।
ਸ਼ਾਂਤੀ ਨਹੀਂ।
ਪਹਿਲਾਂ ਅੰਦਰ ਸ਼ਾਂਤੀ ਸੀ।
ਹਾਂ।
ਚਾਹੇ ਮਹੀਨਾ ਮਹੀਨਾ ਆ ਗਈ ਨਾ, ਹੁਣ ਸ਼ਾਂਤੀ ਰਹੀ, ਖਤਮ ਹੋ ਗਈ।
ਖਤਮ ਹੋ ਗਈ। ਪਹਿਲਾਂ ਮੋਹ ਪਿਆਰ ਦੀ ਚੀਜ਼ਾਂ ਘੱਟ ਸੀ, ਚੀਜ਼ਾਂ ਘੱਟ ਸੀ।
ਚੀਜ਼ਾਂ ਤਾਂ ਬਹੁਤ ਘੱਟ ਜੀ। ਝਾੜ ਫੂਸ ਦੀ ਖਾਣ ਦੀਆਂ ਚੀਜ਼ਾਂ ਦੀਆਂ। ਅਸੀਂ ਪਾਲੀ ਹੁੰਦੇ ਸੀ, ਐਡੇ ਐਡੇ ਗਲੋਕ ਦੇ ਹੁੰਦੇ ਥੱਲੇ।
ਹਾਂ ਜੀ।
ਪੱਟਿਆ ਬੇਲ ਜੀ, ਥੱਲੇ ਕੱਢਿਆ, ਰੋਟੀ ਖਾਣ ਜਾਂਦੀ ਸੀ।
ਇਂ ਖਾ
ਹਾਂ, ਉਹੀ ਖਾ ਕੇ ਬਸ ਰੱਜ ਲੈਂਦਾ ਸੀ ਬੰਦਾ ਜੀ। ਜਿੱਦਾਂ ਆਪਣਾ ਸਗਮਨ ਹੁੰਦਾ।
ਹਾਂ ਜੀ, ਸਗਮਨ। ਹੁਣ ਤਾਂ ਪਤਾ ਹੀ ਨਹੀਂ ਹੈਗਾ।
ਹੁਣ ਤਾਂ ਪਤਾ ਹੀ ਨਹੀਂ ਕਿਸੇ ਨੂੰ ਵੀ ਕੀ ਆ।
ਮੈਨੂੰ ਤਾਂ ਪਤਾ ਹੀ ਨਹੀਂ ਨਾ, ਹੁਣ ਤਾਂ ਪਤਾ ਹੀ ਨਹੀਂ ਹੈਗਾ।
ਦੇਖੀ ਨਹੀਂ ਯਾਰ।
ਸਾਨੇ ਦੇਖੀ ਨਹੀਂ ਹੈਗੀ ਚੀਜ਼।
ਇਹੀ ਫਿਰ ਸਿਹਤ ਦਾ ਵੀ ਇਹੀ ਚੱਕਰ ਹੋ ਗਿਆ ਜੀ, ਹੁਣ ਜਦੋਂ ਬਾਹਰੋਂ ਖਾਣ ਲੱਗ ਗਏ ਅੱਗ ਸਵਾਹ, ਜਿਵੇਂ ਹੁਣ ਪਹਿਲਾਂ ਖੇਤਾਂ ਚੋਂ ਜਿਹੀ ਜਿਹੀ ਚੀਜ਼ ਮਿਲੀ,
ਖੇਤਾਂ ਦੀ ਚੀਜ਼ ਚ ਤਾਕਤ ਸੀ।
ਤਾਕਤ ਸੀ, ਹਾਂ।
ਕੁਦਰਤੀ ਚੀਜ਼ਾਂ ਤੀਆਂ।
ਕੁਦਰਤੀ ਚੀਜ਼ਾਂ ਸੀ। ਕੁਦਰਤੀ ਚੀਜ਼ਾਂ ਜਿਹੜੀਆਂ, ਇਹ ਤਾਂ ਹੁਣ ਕੁਸੰਗ ਹੋ ਗਏ ਨਾ। ਜਿਹੜਾ ਰਾਹ ਇਹ ਪੈ ਗਿਆ ਜੀ, ਇਹ ਕੁਸੰਗ ਹੋ ਗਿਆ। ਅਮਲ ਹੋ ਗਿਆ, ਜਿਵੇਂ ਆਪਾਂ ਕਹਿੰਦੇ ਫਲਾਣੇ ਭੁੱਕੀ ਖਾ ਲੈਣਾ।
ਹਾਂਜੀ।
ਇਹ ਉਹ ਗੱਲਾਂ ਹੋ ਗਈਆਂ।
ਵੀ ਜਿਹੜੀਆਂ ਖੁਰਾਕਾਂ ਨੇ ਉਹ ਵੀ ਨਸ਼ੇ ਟਾਈਪ
ਨਸ਼ੇ ਟਾਈਪ ਹੋ ਗਈਆਂ, ਮਾੜੀਆਂ ਹੋ ਗਈਆਂ। ਅਬ।